ਮੇਰੀਆਂ ਭੈਣਾਂ ਨੇ ਡਿਸਕਾਊਂਟ ਤਾਂ ਸੁਣਿਆ ਹੀ ਹੋਣਾ, 10%, 20%, 30% ਜਾਂ ਫਿਰ 40%। ਪਰ ਇੱਥੇ ਤੁਹਾਨੂੰ ਨਾ ਕੋਈ 10, ਨਾ ਕੋਈ 20, ਨਾ ਕੋਈ 30 ਤੇ ਨਾ ਹੀ ਕੋਈ 40। ਇੱਥੇ ਤੁਹਾਨੂੰ ਮਿਲੂਗਾ ਜੀ ਸਿੱਧਮ ਸਿੱਧਾ 50% ਡਿਸਕਾਊਂਟ। ਇੱਥੇ ਤੁਹਾਨੂੰ ਲੇਡੀਜ਼ ਸੂਟਾਂ ਦੀਆਂ ਸਾਰੀਆਂ ਆਈਟਮਾਂ ਮਿਲਣਗੀਆਂ, ਸਾਰੀਆਂ ਆਈਟਮਾਂ, ਸੂਟਾਂ ਦਾ ਭੰਡਾਰ, ਡਿਜ਼ਾਈਨਾਂ ਦਾ ਭੰਡਾਰ, ਲੇਟੈਸਟ ਲੇਡੀਜ਼ ਆਈਟਮਾਂ ਦਾ, ਲੇਡੀਜ਼ ਸੂਟਾਂ ਦਾ ਖਜ਼ਾਨਾ। ਆ ਮੇਰੀਆਂ ਭੈਣਾਂ ਵਾਸਤੇ ਇੱਕ ਵੱਡੀ ਆਫਰ ਹੈ ਜੀ। ਆ ਮੈਂ ਕੈਮਰਾਮੈਨ ਜੀ ਨੂੰ ਕਹੂੰਗਾ, ਤੁਸੀਂ ਪਹਿਲਾਂ ਤਾਂ ਆਹ ਸਾਰੇ ਡਿਜ਼ਾਈਨ ਦਿਖਾਓ। ਆ ਕੱਲੇ ਕੱਲੇ ਸੂਟ ਦੇ ਨਾਲ ਕੱਲਾ ਕੱਲਾ ਤੁਹਾਨੂੰ ਦੁਪੱਟਾ ਵੀ ਮਿਲੂਗਾ। ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਸਿਰਫ 270 ਰੁਪਈਆਂ ਦਾ ਇੱਕ ਸੂਟ ਹੈ। ਸਿਰਫ ਆਹੀ ਡਿਜ਼ਾਈਨ ਨਹੀਂ, ਆ ਜਿਹੜੇ ਖਾਨੇ ਭਰੇ ਪਏ ਨੇ ਜੀ, ਤੁਹਾਨੂੰ ਬਹੁਤ ਵੈਰਾਈਟੀ ਮਿਲੂਗੀ, ਲੇਟੈਸਟ ਡਿਜ਼ਾਈਨ, ਫਰੈਸ਼ ਸਟਾਕ। ਇਹ ਰੱਖੜੀ ਕਰਕੇ ਤੋਹਫਾ ਲਾਇਆ ਜੀ, ਸਾਰਾ ਮਾਲ ਕਲੀਅਰ ਕਰਨਾ, ਸ਼ੋਰੂਮ ਖਾਲੀ ਕਰਨਾ, ਇਸ ਕਰਕੇ ਕੱਲਾ ਕੱਲਾ ਸੂਟ ਆ ਜਿਹੜਾ 270 70 ਰੁਪਈਆਂ ਦੀ ਸੇਲ ਲਾ ਦਿੱਤੀ ਹੈ। ਸੇਲ ਧਮਾਕਾ, ਰੱਖੜੀ ਆਫਰ। ਇਹ ਸੇਲ ਉਹਨਾਂ ਭੈਣਾਂ ਵਾਸਤੇ ਹੈ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ। ਨਾਲ ਇੱਕ ਗੱਲ ਹੋਰ ਯਾਦ ਰੱਖਿਓ, ਇੱਕ ਸ਼ੇਅਰ ਕਰਨ ਵਾਲੇ ਨੂੰ ਗਿਫਟ ਵੀ ਮਿਲੂਗਾ, ਜਰਾਬਾਂ ਦਾ ਜੋੜਾ। ਤੇ 1000 ਸ਼ੇਅਰ ਪੂਰਾ ਹੋਣ ਤੇ ਪੰਜ ਭੈਣਾਂ ਨੂੰ ਪੰਜ ਸੂਟ ਬਿਲਕੁਲ ਫ੍ਰੀ ਦਿੱਤੇ ਜਾਣਗੇ। ਲਓ ਜੀ, ਭੈਣਾਂ ਵਾਸਤੇ ਵੱਡੀ ਆਫਰ। ਸੂਟ ਦੇਖੋ ਤੁਸੀਂ, ਕਿੰਨੀ ਸੋਹਣੀ ਲੁੱਕ ਹੈ ਸੂਟ ਦੀ, ਪਿਓਰ ਕਾਟਨ ਦਾ ਸੂਟ ਹੈ। ਇਹ ਸੂਟ ਦੇ ਉੱਤੇ ਜੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਬਣੀ ਹੋਈ ਹੈ। ਤਾਂ ਇਹ ਇੱਕੋ ਹੀ ਕਲਰ ਨਹੀਂ ਹੈਗਾ, ਸਾਡੇ ਕੋਲੇ ਹੋਰ ਵੀ ਹਜ਼ਾਰਾਂ ਕਲਰ ਪਏ ਨੇ ਜੀ। ਜਿਹੋ ਜਿਹਾ ਤੁਸੀਂ ਮਰਜ਼ੀ ਕਲਰ ਇੱਥੇ ਆ ਕੇ ਪਸੰਦ ਕਰਕੇ ਲੈ ਜਾ ਸਕਦੇ ਹੋ। ਆਹ ਸਲਵਾਰ ਦਾ ਕੱਪੜਾ ਹੈ ਜੀ ਤੇ ਆਹ ਇਹਦੇ ਨਾਲ ਦੁਪੱਟਾ ਹੈ ਜੀ। ਤਾਂ ਤੁਸੀਂ ਦੁਪੱਟਾ ਜੇ ਗੱਲ ਕਰੀਏ, ਦੁਪੱਟੇ ਉੱਤੇ ਵਰਕ ਕੀਤਾ ਹੋਇਆ, ਪੂਰੀ ਮਜ਼ਬੂਤ ਕਢਾਈ ਹੈ ਜੀ। ਇਹ ਸੂਟ ਦੁਪੱਟੇ ਸਮੇਤ ਤੁਹਾਨੂੰ ਪਊਗਾ ਜੀ ਸਿਰਫ 660 ਰੁਪਈਆਂ ਦਾ। ਤੇ ਬਾਜ਼ਾਰ ਦੇ ਰੇਟਾਂ ਦੀ ਗੱਲ ਕਰੀਏ ਤਾਂ 11, 12, 1300 ਰੁਪਏ ਦਾ ਸੂਟ ਮਿਲਦਾ ਜੀ, ਇੱਥੇ ਤੁਹਾਨੂੰ ਮਿਲੂਗਾ ਸਿਰਫ 660 ਰੁਪਈਆਂ ਦਾ। ਤਾਂ ਰੱਖੜੀ ਜਿਹੜਾ ਸੇਲ ਧਮਾਕਾ ਲਾਇਆ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਲੇਡੀਜ਼ ਕੁੜਤੇ। ਤਾਂ ਗੱਲ ਕਰੀਏ ਪ੍ਰਾਈਸ ਦੀ, ਇਹਨਾਂ ਨੇ 50% ਡਿਸਕਾਊਂਟ ਕੀਤਾ ਜੀ ਸ਼ੋਰੂਮ ਖਾਲੀ ਕਰਨ ਦੀ ਬਜਾਏ। ਤਾਂ ਇਹਦਾ ਰੇਟ ਕੀ ਰਹੂਗਾ ਸਰ?
ਇਹ 400 ਰੁਪਏ ਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਸਿਰਫ 400 ਰੁਪਏ ਦਾ। ਸਿਲਾਈ ਦੀ ਗੱਲ ਕਰੀਏ ਤਾਂ 500-600 ਰੁਪਏ ਦਾ ਸਿਲਾਈ ਹੈ ਇਹਦੀ। ਤਾਂ ਜਿਹੜੇ ਕਲਰ ਨੇ, ਡਿਜ਼ਾਈਨ ਨੇ, ਉਹ ਤੁਸੀਂ ਦੇਖ ਸਕਦੇ ਹੋ।
ਕਹਿਣ ਦਾ ਮਤਲਬ ਇਹ ਹੈ ਜੀ, ਡਿਸਕਾਊਂਟ ਕਰਕੇ 300 ਤੋਂ ਲੈ ਕੇ 500 ਰੁਪਏ ਤੱਕ ਸਾਰੇ ਪੀਸ ਨੇ ਇਹ। ਕੋਈ 300 ਦਾ, ਕੋਈ 350 ਦਾ, ਕੋਈ 400, ਕੋਈ 450, ਕੋਈ 500। ਚਾਹੇ ਪੀਸ ਇਹਨਾਂ ਕੋਲ 1000 ਵਾਲਾ ਹੋਵੇ, ਚਾਹੇ 1500 ਵਾਲਾ ਹੋਵੇ, ਤਾਂ ਤੁਹਾਨੂੰ 300 ਤੋਂ ਲੈ ਕੇ 500 ਦੀ ਰੇਂਜ ਦੇ ਵਿੱਚ ਇਹ ਸਾਰੇ ਲੇਡੀਜ਼ ਕੁੜਤੇ ਮਿਲਣਗੇ। ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਲੇਟੈਸਟ ਸਾਰੇ ਡਿਜ਼ਾਈਨ ਨੇ ਜੀ। ਵੈਰਾਈਟੀ ਦੀ ਗੱਲ ਕਰੀਏ ਤਾਂ ਬ੍ਰਾਂਡਡ ਵੈਰਾਈਟੀਆਂ ਨੇ ਸਾਰੀਆਂ। ਤੁਸੀਂ ਲੁੱਕ ਦੇਖ ਸਕਦੇ ਹੋ, ਕੁੜਤੇ ਦੀ ਲੁੱਕ ਕਿੰਨੀ ਸੋਹਣੀ ਹੈ। ਤਾਂ 300 ਰੁਪਏ ਤੋਂ ਲੈ ਕੇ 500 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੇ ਇਹ ਹਾਜ਼ਰ ਮਿਲਣਗੇ। ਤੇ ਇਹ ਆਫਰਾਂ ਸਿਰਫ ਉਹਨਾਂ ਲਈ ਹੈ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਉਣਗੇ। 1000 ਵੀਡੀਓ ਸ਼ੇਅਰ ਹੋਣ ਤੇ ਪੰਜ ਸੂਟ ਫ੍ਰੀ ਨੇ ਤੇ ਹਰੇਕ ਆਈਟਮ ਦੇ ਨਾਲ ਇੱਕ ਗਿਫਟ ਵੀ ਫ੍ਰੀ ਦਿੱਤਾ ਜਾ ਰਿਹਾ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਤਾਂ ਜੇ ਅਸੀਂ ਸਾਰੇ ਤੁਹਾਨੂੰ ਕੁੜਤੇ ਦਿਖਾਉਣ ਲੱਗੇ, ਵੀਡੀਓ ਬਹੁਤ ਲੰਮੀ ਬਣ ਜਾਣੀ ਹੈ। ਮੈਂ ਕੈਮਰਾਮੈਨ ਜੀ ਨੂੰ ਕਹੂੰਗਾ, ਇੱਕ ਵਾਰੀ ਤੁਸੀਂ ਨੇੜੇ ਕਰਕੇ ਸਾਰੀ ਕਲਰ ਕਲੈਕਸ਼ਨ ਹੈ ਜੀ, ਥੋੜ੍ਹੀ ਜਿਹੀ ਦਿਖਾ ਦਿਓ। ਤਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਤਾਂ ਰੱਖੜੀ ਦੇ ਮੌਕੇ ਤੇ ਤੁਹਾਨੂੰ ਆਫਰਾਂ ਦਿੱਤੀਆਂ ਜਾ ਰਹੀਆਂ ਨੇ, 50% ਡਿਸਕਾਊਂਟ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਟੌਪ 400 ਰੁਪਏ ਦਾ ਹੈ, 200 ਰੁਪਏ ਦਾ ਦੇਵਾਂਗੇ ਅਸੀਂ।
ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ, ਆ ਬੱਚਿਆਂ ਦਾ ਕ੍ਰੌਪ ਟੌਪ ਹੈ ਜੀ, ਲੇਡੀਜ਼ ਗਰਲਿਸ਼ ਟੌਪ ਕਹਿ ਦਿੰਦੇ ਆ। ਇਹਦੇ ਉੱਤੇ ਟੈਗ ਲੱਗਿਆ ਹੋਇਆ ਜੀ 400 ਰੁਪਏ ਦਾ, ਇਹ ਸਿਰਫ ਤੁਹਾਨੂੰ ਮਿਲੂਗਾ 200 ਰੁਪਏ ਦੇ ਵਿੱਚ। ਤੇ ਇਸ ਤੋਂ ਬਾਅਦ ਜਿਵੇਂ ਟੈਗ ਤੇ ਅੱਡੋ ਅੱਡੀ ਰੇਟ ਲਿਖੇ ਹੋਏ ਨੇ, 700 ਰੁਪਏ ਵਾਲਾ ਸਿਰਫ 350 ਰੁਪਏ ਦਾ। ਜੇ ਆਪਾਂ ਸੋਚੀਏ ਵੀ ਸਿਲਾਈ ਕਰਵਾ ਲਾਂਗੇ, ਇਹਦੇ ਨਾਲ ਦਾ ਇਕੱਲਾ ਕੱਪੜਾ ਵੀ ਲੈ ਲਾਂਗੇ, ਤਾਂ ਵੀ ਇਕੱਲੀ ਸਿਲਾਈ ਇਹਦੀ 500-400 ਰੁਪਏ ਹੈਗੀ ਆ ਮਾਰਕੀਟ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਵੀ ਟੈਗ ਲੱਗਿਆ ਹੋਇਆ ਜੀ, ਸਾਰਿਆਂ ਦਾ ਹਾਫ ਰੇਟ ਤੁਹਾਨੂੰ ਮਿਲੂਗਾ। ਡੋਲਸੀ ਕੁਲੈਕਸ਼ਨ ਤੇ ਤੁਸੀਂ ਪਹੁੰਚਣਾ ਹੈ, ਰਮਨ ਸਿਨੇਮਾ ਰੋਡ, ਨੇੜੇ ਅਗਰਸੈਨ ਭਵਨ, ਮਾਨਸਾ। ਕੋਈ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਵੀ ਚੱਲ ਰਿਹਾ ਹੈ, ਫੋਨ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਮੇਰੀਆਂ ਭੈਣਾਂ ਵਾਸਤੇ ਆਫਰਾਂ ਲੱਗ ਚੁੱਕੀਆਂ ਨੇ, 50% ਡਿਸਕਾਊਂਟ ਰੇਟ। ਇਹ ਡਿਸਕਾਊਂਟ ਰੇਟ ਤਾਂ ਕੀਤੇ ਨੇ ਜੀ, ਇੱਕ ਤਾਂ ਰੱਖੜੀ ਦੀ ਆਫਰ ਲਾਈ ਹੈ, ਇੱਕ ਸ਼ੋਰੂਮ ਦਾ ਜਿਹੜਾ ਸਾਰਾ ਕੰਮ ਹੈ ਇਹ ਛੱਡਣਾ ਕੱਪੜੇ ਦਾ ਕੰਮ, ਇਸ ਕਰਕੇ ਸਾਰੇ ਮਾਲ ਦੀ ਲੁੱਟ ਪਾ ਦਿੱਤੀ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਨੇੜੇ ਅਗਰਸੈਨ ਭਵਨ ਮਾਨਸਾ, ਛੋਟੀ ਮਾਨਸਾ ਰੋਡ, ਨੇੜੇ ਮਿੱਠੂ ਕਬਾੜੀਏ ਦਾ ਪੁਰਾਣਾ ਘਰ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਾਂਗੇ 50% ਡਿਸਕਾਊਂਟ ਰੇਟਾਂ ਦੀ। ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਸੂਟ ਦੇ ਉੱਤੇ ਪੂਰਾ ਵਰਕ ਹੋਇਆ ਹੋਇਆ ਹੈ। ਜੇ ਆਪਾਂ ਗੱਲ ਕਰੀਏ ਦੁਪੱਟੇ ਦੀ, ਤਾਂ ਦੁਪੱਟੇ ਦੇ ਉੱਤੇ ਜੀ ਪੂਰਾ ਵਰਕ ਹੋਇਆ ਹੋਇਆ ਹੈ। ਪੂਰਾ ਵੱਡਾ ਦੁਪੱਟਾ ਜੀ, ਪੂਰਾ ਘੇਰਾ ਦੁਪੱਟੇ ਦਾ ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਗੱਲ ਕਰੀਏ ਰੇਟ ਦੀ, ਤਾਂ ਬਾਜ਼ਾਰ ਦੇ ਵਿੱਚ ਜੇ ਤੁਸੀਂ ਆ ਵਰਕ ਵਾਲਾ ਸੂਟ ਲੈਣ ਜਾਓਗੇ ਤਾਂ 2000, 2500 ਤੋਂ ਸੂਟ ਤੁਹਾਨੂੰ ਘੱਟ ਨਹੀਂ ਮਿਲਦਾ, ਪਰ ਇੱਥੇ ਤੁਹਾਨੂੰ ਮਿਲੂਗਾ ਜੀ ਸਿਰਫ 630 ਰੁਪਈਆਂ ਦਾ। ਮਾਲ ਸਾਰਾ ਸਟਾਕ ਆ ਜਿਹੜਾ ਖਤਮ ਕਰਨਾ ਜੀ, ਕੰਮ ਛੱਡਣ ਦੇ ਕਾਰਨ ਇੰਨਾ ਸਸਤਾ ਇਹ ਰੇਟ ਲਾਇਆ ਗਿਆ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਇਸ ਨਾਲ ਦਾ ਦੂਜਾ ਸੂਟ। ਇਹ ਤੇ ਵੀ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਸਿਰਫ ਆਹ ਦੋ ਕਲਰ ਨਹੀਂ, ਹਜ਼ਾਰਾਂ ਕਲਰ ਇੱਥੇ ਸਾਡੇ ਕੋਲੇ ਪਏ ਨੇ। ਪੂਰੀ ਲੇਟੈਸਟ ਵੈਰਾਈਟੀ ਹੋਊਗੀ, ਵਧੀਆ ਮਾਲ ਹੋਊ, ਫਰੈਸ਼ ਮਾਲ ਹੋਊ, ਫਰੈਸ਼ ਮਾਲ ਦੀ ਪੂਰੀ ਗਾਰੰਟੀ ਹੋਊਗੀ। ਤਾਂ ਅਸੀਂ ਇੱਕ ਖੁੱਲ੍ਹਾ ਚੈਲੰਜ ਕਰ ਦਿੱਤਾ ਜੀ, ਚੈਲੰਜ।
ਮਾਰਕੀਟ ਦੇ ਰੇਟ ਨਾਲੋਂ ਬਹੁਤ ਹੀ ਘੱਟ ਰੇਟ ਨੇ। 2-2000, 25-2500 ਵਾਲੇ ਸੂਟ ਤੁਹਾਨੂੰ ਇੱਥੇ ਸਿਰਫ 630 ਰੁਪਈਆਂ ਦੇ ਵਿੱਚ ਮਿਲ ਰਹੇ ਨੇ ਜੀ। ਹੁਣ ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਹੋਰ ਆਈਟਮਾਂ ਦੀ, ਹੋਰ ਸੂਟ ਤੁਹਾਨੂੰ ਦਿਖਾਵਾਂਗੇ। ਆਹ ਸੂਟ ਹੈ ਜਿਹੜਾ ਸਿਰਫ 465 ਰੁਪਈਆਂ ਦੇ ਵਿੱਚ ਦੇ ਰਹੇ ਹਾਂ। ਆਹ ਦੇਖੋ, ਹੋਰ ਆਪਾਂ ਸੂਟਾਂ ਦੀ ਗੱਲ ਕਰੀਏ, ਨਾਲ ਇਹਦੇ ਆਹ ਦੁਪੱਟਾ ਜੀ ਸੂਟ ਦੇ, 465 ਰੁਪਈਆਂ ਦੇ ਵਿੱਚ ਸੂਟ ਹੈ ਜੀ। ਤਾਂ ਦੋਸਤੋ, ਇਸ ਤਰ੍ਹਾਂ ਦੇ ਹੋਰ ਵੀ ਕਈ ਸੂਟ ਨੇ ਜਿਹੜੇ ਤੁਹਾਨੂੰ ਅਸੀਂ ਦਿਖਾਵਾਂਗੇ। ਤਾਂ ਬਹੁਤ ਹੀ ਜੈਨੂਅਨ ਰੇਟ ਨੇ ਜੀ। ਆਹ ਕੈਮਰਾਮੈਨ ਜੀ ਨੂੰ ਕਹੂੰਗਾ ਜੀ, ਇਹਦਾ ਵਰਕ ਦਿਖਾਓ ਜੀ, ਕਿੰਨਾ ਸੋਹਣਾ। ਆਹ ਦਿਖਾਓ ਸਰ, ਸੂਟ ਦੇ ਉੱਤੇ ਜਿਹੜਾ ਵਰਕ ਕੀਤਾ ਹੋਇਆ, ਗਲੇ ਦੇ ਉੱਤੇ, ਘੇਰੇ ਦੇ ਉੱਤੇ। ਤਾਂ ਵਰਕ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਸੋਹਣੇ ਸੂਟ ਦੁਪੱਟੇ ਸਮੇਤ ਤੁਹਾਨੂੰ ਇੱਥੇ ਮਿਲਣਗੇ ਜੀ, ਜੈਨੂਅਨ ਰੇਟਾਂ ਤੇ, ਸਸਤੇ ਰੇਟਾਂ ਤੇ। ਸਾਡਾ ਖੁੱਲ੍ਹਾ ਚੈਲੰਜ ਹੈ, ਖੁੱਲ੍ਹਾ ਚੈਲੰਜ। ਤੁਸੀਂ ਮਾਰਕੀਟ ਦੇ ਵਿੱਚ ਜਿੱਥੋਂ ਮਰਜ਼ੀ ਰੇਟਾਂ ਦੀ ਟਰਾਈ ਕਰ ਲਿਓ, ਸਾਡੇ ਵਾਲੇ ਰੇਟ ਤੁਹਾਨੂੰ ਸੂਟ ਕੋਈ ਵੀ ਨਹੀਂ ਦੇ ਸਕਦਾ। ਹੁਣ ਤੁਹਾਨੂੰ ਅਸੀਂ ਦਿਖਾਣ ਜਾ ਰਹੇ ਹਾਂ ਜੀ ਪਾਕਿਸਤਾਨੀ ਸੂਟ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ ਤਾਂ ਪੂਰਾ ਵੱਡੇ ਘੇਰੇ ਦਾ ਦੁਪੱਟਾ ਜੀ ਇਹ। ਤੇ ਬਾਜ਼ਾਰ ਦੇ ਵਿੱਚ ਰੇਟਾਂ ਦੀ ਗੱਲ ਕਰੀਏ ਤਾਂ 1500, 2000 ਰੁਪਏ ਦਾ ਘੱਟੋ ਘੱਟ ਸੂਟ ਹੈ ਜੀ, ਪਾਕਿਸਤਾਨੀ ਸੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਸਰ, ਤੁਸੀਂ ਇਹ ਸੂਟ ਕਿੰਨੇ ਦਾ ਦੇ ਰਹੇ ਹੋ?
500 ਰੁਪਏ ਦਾ ਜੀ।
ਲਓ ਜੀ, ਆਫਰਾਂ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ 500 ਰੁਪਏ ਦਾ। ਤਾਂ ਤੁਸੀਂ ਦੇਖ ਸਕਦੇ ਹੋ, ਸਟਾਕ ਸਾਰਾ ਕਲੀਅਰ ਕਰਨਾ, ਲੇਟੈਸਟ ਵੈਰਾਈਟੀ ਹੈ, ਸਾਰਾ ਫਰੈਸ਼ ਸਟਾਕ ਹੈ ਜੀ। 500 ਰੁਪਏ ਦੇ ਵਿੱਚ 1500, 2000 ਵਾਲਾ ਸੂਟ ਪੂਰਾ ਡਿਸਕਾਊਂਟ ਕਰਕੇ ਲਾ ਦਿੱਤਾ ਜੀ, ਸਿਰਫ 500 ਰੁਪਏ ਦਾ ਤੁਸੀਂ ਲਿਜਾ ਸਕਦੇ ਹੋ। ਸਰ, ਜੇ ਇਸ ਤਰ੍ਹਾਂ ਦੇ ਤੁਹਾਡੇ ਕੋਲ ਹੋਰ ਵੀ ਸੂਟ ਲੈਣੇ ਹੋਣ 500-500 ਵਾਲੇ, ਤਾਂ ਕਿੰਨਾ ਕੁ ਸਟਾਕ ਮਿਲ ਜੂ?
ਬਹੁਤ ਵਾਧੂ ਆ ਸਰ।
ਜਿੰਨਾ ਮਰਜ਼ੀ ਲੈ ਲਓ।
ਕਿੰਨਾ ਮਰਜ਼ੀ ਲੈ ਲਓ।
ਤਾਂ ਇਹਨਾਂ ਕੋਲੇ ਕੁਆਂਟੀਟੀ ਦੇ ਵਿੱਚ ਸਾਰਾ ਮਾਲ ਪਿਆ ਜੀ, ਜਿੰਨੇ ਮਰਜ਼ੀ ਸੂਟ ਤੁਸੀਂ ਇਸ ਤਰ੍ਹਾਂ ਦੇ ਲਿਜਾ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਸੂਟ ਦੇ ਉੱਤੇ ਪੂਰਾ ਵਰਕ ਹੋਇਆ ਹੋਇਆ ਹੈ, ਕਢਾਈ ਕੀਤੀ ਹੋਈ ਹੈ। ਦੁਪੱਟੇ ਦੀ ਗੱਲ ਕਰੀਏ ਤਾਂ ਪੂਰਾ ਘੇਰਾ ਵੱਡਾ ਜੀ ਦੁਪੱਟੇ ਦਾ, ਪੂਰਾ ਵੱਡਾ ਦੁਪੱਟਾ ਇਹਦੇ ਨਾਲ। ਦੁਪੱਟਾ ਖੋਲ੍ਹ ਕੇ ਦਿਖਾ ਦਿਓ। ਤਾਂ ਜਿਹੜੀ ਦੁਪੱਟੇ ਤੇ ਵੀ ਕਢਾਈ ਕੀਤੀ ਹੈ ਜਾਂ ਸੂਟ ਤੇ, ਕੱਲਾ ਕੱਲਾ ਟਾਂਕਾ ਜਿਹੜਾ ਪੂਰੀ ਮਜ਼ਬੂਤੀ ਨਾਲ ਲੱਗਿਆ ਹੋਇਆ ਜੀ। ਕੋਈ ਐ ਨਹੀਂ ਵੀ ਕਿਸੇ ਦਾ ਧਾਗਾ ਬਾਹਰ ਨਿਕਲਿਆ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਤਾਂ ਬਾਜ਼ਾਰ ਦੇ ਰੇਟਾਂ ਦੀ ਗੱਲ ਕਰੀਏ, 1500 ਰੁਪਏ ਜਾਂ 2000 ਰੁਪਏ ਦਾ ਰੇਟ ਹੈ ਬਾਜ਼ਾਰ ਦੇ ਵਿੱਚ। ਸਾਡਾ ਚੈਲੰਜ ਹੈ ਖੁੱਲ੍ਹਾ, ਜਿੱਥੋਂ ਮਰਜ਼ੀ ਰੇਟਾਂ ਦੀ ਟਰਾਈ ਕਰ ਲਿਓ। ਤੇ ਸਰ, ਤੁਸੀਂ ਕਿੰਨੇ ਦਾ ਦੇ ਰਹੇ ਹੋ ਇਹ?
720 ਦਾ ਜੀ।
ਸਿਰਫ 720 ਰੁਪਈਆਂ ਦਾ ਸੂਟ ਹੈ। ਜਿਹੜੇ ਤੁਹਾਨੂੰ ਸੂਟ ਦਿਖਾਏ ਨੇ, ਇਸ ਤਰ੍ਹਾਂ ਦੀ ਵਧੀਆ ਕੁਆਂਟੀਟੀ ਦੇ ਵਿੱਚ ਸਾਡੇ ਕੋਲੇ ਮਾਲ ਪਿਆ ਜੀ। ਲੇਟੈਸਟ ਵੈਰਾਈਟੀ, ਲੇਟੈਸਟ ਆਈਟਮਾਂ, ਦੇਖਣ ਦਾ ਕੋਈ ਮੁੱਲ ਨਹੀਂ, ਜਦੋਂ ਮਰਜ਼ੀ ਆ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਤੁਸੀਂ ਫੋਨ ਕਰਕੇ ਵੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਤਾਂ ਦੋਸਤੋ, ਮੇਰੀਆਂ ਭੈਣਾਂ ਜਿੰਨੀਆਂ ਵੀ ਵੀਡੀਓ ਦੇਖ ਰਹੀਆਂ ਨੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦਾ 1000 ਸ਼ੇਅਰ ਪੂਰਾ ਹੋਣ ਤੇ ਤੁਹਾਨੂੰ ਇਸ ਤਰ੍ਹਾਂ ਦੇ ਪੰਜ ਸੂਟ ਫ੍ਰੀ ਦਿੱਤੇ ਜਾਣਗੇ।
ਇੱਕ ਮੋਬਾਈਲ ਤੋਂ ਇੱਕ ਸ਼ੇਅਰ ਹੋਣਾ ਚਾਹੀਦਾ ਜੀ। ਜਿਵੇਂ ਆਪਾਂ ਫੇਸਬੁੱਕ ਤੇ ਸ਼ੇਅਰ ਤੇ ਕਲਿੱਕ ਕਰਦੇ ਹਾਂ, ਉੱਤੇ ਆ ਜਾਂਦਾ ਸ਼ੇਅਰ ਨਾਓ ਲਿਖਿਆ ਹੋਇਆ। ਉਹ ਸ਼ੇਅਰ ਨਾਓ ਦੇ ਉੱਤੇ ਇੱਕ ਵਾਰੀ ਕਲਿੱਕ ਕਰਨਾ ਹੈ। 1000 ਸ਼ੇਅਰ ਪੂਰਾ ਹੋਣ ਤੇ ਅਸੀਂ 1000 ਪਰਚੀਆਂ ਪਾਵਾਂਗੇ, ਕੂਪਨ ਪਾਵਾਂਗੇ। ਉਹ ਪੰਜ ਕੂਪਨ ਜਿਹਨੂੰ ਨਿਕਲ ਆਣਗੇ, ਪੰਜ ਭੈਣਾਂ ਨੂੰ ਇਸ ਤਰ੍ਹਾਂ ਦੇ ਪੰਜ ਸੂਟ ਬਿਲਕੁਲ ਫ੍ਰੀ ਗਿਫਟ ਦਿੱਤੇ ਜਾਣਗੇ। ਤਾਂ ਰੱਖੜੀ ਧਮਾਕਾ, ਰੱਖੜੀ ਆਫਰ ਹੈ ਜੀ। ਆਹ ਸਟਾਕ ਤੁਸੀਂ ਦੇਖ ਸਕਦੇ ਹੋ ਕਿੰਨਾ ਸਟਾਕ ਪਿਆ ਹੈ। ਇਹ ਸਾਰਾ ਕਲੀਅਰ ਕਰਨਾ ਹੈ, ਇਸ ਕਰਕੇ ਤੁਹਾਨੂੰ ਇੰਨੇ ਸਸਤੇ ਅਸੀਂ ਰੇਟ ਲਗਾ ਰਹੇ ਹਾਂ। ਜਿਹੜੇ ਲਹਿੰਗੇ ਬਾਜ਼ਾਰ ਦੇ ਵਿੱਚ ਕਿਰਾਏ ਤੇ ਮਿਲਦੇ ਜਾਣੀ ਕਿਸੇ ਦਾ 5000 ਕਿਰਾਇਆ, ਕਿਸੇ ਦਾ 10,000, ਕਿਸੇ ਦਾ 15,000, ਉਹੀ ਲਹਿੰਗੇ ਤੁਹਾਨੂੰ ਇੱਥੇ ਸਿਰਫ 2200 ਰੁਪਏ ਦੇ ਵਿੱਚ ਮੁੱਲ ਮਿਲਣਗੇ ਜੀ। ਆਹ ਦੇਖੋ ਜੀ, ਲਹਿੰਗੇ ਦੇ ਉੱਤੇ ਕਿੰਨਾ ਵਰਕ ਕੀਤਾ ਹੋਇਆ ਹੈ। ਆਹ ਤੁਸੀਂ ਦੁਪੱਟਾ ਦੇਖ ਸਕਦੇ ਹੋ, ਦੁਪੱਟੇ ਦੇ ਉੱਤੇ ਵੀ ਕਢਾਈ ਹੈ। ਤਾਂ ਇਹ ਲਹਿੰਗਾ ਤੁਹਾਨੂੰ ਪੂਰਾ ਸੈੱਟ ਹੈ ਜਿਹੜਾ ਸਿਰਫ 2200 ਰੁਪਏ ਦਾ ਮਿਲੂਗਾ ਜੀ, 2200 ਰੁਪਏ ਦਾ। ਤੇ ਆਹ ਲਹਿੰਗਾ ਮਿਲੂਗਾ ਜੀ ਤੁਹਾਨੂੰ ਸਿਰਫ 1900 ਰੁਪਏ ਦਾ। ਜਿਨ੍ਹਾਂ ਦਾ ਬਾਜ਼ਾਰ ਦੇ ਵਿੱਚ ਕਿਰਾਇਆ 5-5000 ਰੁਪਿਆ, ਉਹ ਲਹਿੰਗਾ ਤੁਹਾਨੂੰ ਸਿਰਫ 1900 ਰੁਪਏ ਦੇ ਵਿੱਚ ਮੁੱਲ ਮਿਲ ਰਿਹਾ ਜੀ, ਮੁੱਲ 1900 ਰੁਪਏ ਦਾ ਲਹਿੰਗਾ। ਲਹਿੰਗਾ, ਲਹਿੰਗਾ ਜੀ, ਸਾਰਾ ਸੈੱਟ ਲਹਿੰਗੇ ਦਾ ਸਿਰਫ 1900 ਰੁਪਏ ਦਾ। ਤੁਸੀਂ ਇਹ ਲਹਿੰਗਾ ਦੇਖੋ, ਪੂਰਾ ਵਰਕ ਹੋਇਆ ਹੋਇਆ ਜੀ, ਕਢਾਈ ਹੋਈ ਹੋਈ ਹੈ ਦੁਪੱਟੇ ਦੇ ਉੱਤੇ ਵੀ, ਲਹਿੰਗੇ ਦੇ ਉੱਤੇ ਵੀ। ਕੱਲੇ ਕੱਲੇ ਡਿਜ਼ਾਈਨ ਦੇ ਵਿੱਚ ਦਿਖੀ ਜਾਂਦਾ ਵੀ ਟਾਂਕੇ ਪੂਰੇ ਪੱਕੇ ਲੱਗੇ ਹੋਏ ਨੇ। ਜਿਹੜਾ ਲਹਿੰਗਾ ਬਾਜ਼ਾਰ ਦੇ ਵਿੱਚ 10-15 ਹਜ਼ਾਰ ਤੋਂ ਸ਼ੁਰੂ ਹੁੰਦਾ ਜੀ, ਡੋਲਸੀ ਕਲੈਕਸ਼ਨ ਦੇ ਸ਼ੋਰੂਮ ਤੇ, ਜੋਗੇ ਵਾਲਿਆਂ ਦੇ ਸ਼ੋਰੂਮ ਤੇ ਤੁਹਾਨੂੰ ਮਿਲੂਗਾ ਸਿਰਫ 3600 ਰੁਪਏ ਦਾ। ਲਹਿੰਗੇ ਦਾ ਤੁਸੀਂ ਵਰਕ ਦੇਖੋ, ਕਢਾਈ ਦੇਖੋ, ਦੁਪੱਟੇ ਦੇ ਉੱਤੇ ਕਢਾਈ ਦੇਖੋ ਜੀ, ਪੱਕੀ ਕਢਾਈ ਹੈ, ਪੱਕਾ ਵਰਕ ਹੋਇਆ ਹੋਇਆ ਹੈ। 10-15 ਹਜ਼ਾਰ ਤੋਂ ਜਿਹੜਾ ਲਹਿੰਗਾ ਸ਼ੁਰੂ ਹੁੰਦਾ ਬਾਜ਼ਾਰ 'ਚ, ਇੱਥੇ ਤੁਹਾਨੂੰ ਸਿਰਫ ਮਿਲੂਗਾ ਜੀ 3600 ਰੁਪਏ ਦਾ, 3600 ਦਾ। ਤੇ ਤੁਸੀਂ ਦੇਖ ਸਕਦੇ ਹੋ ਲਹਿੰਗੇ ਦੀ ਲੁੱਕ ਕਿੰਨੀ ਸੋਹਣੀ ਹੈ ਜੀ। ਇਹੀ ਲਹਿੰਗੇ ਜਿਹੜੇ ਬਾਜ਼ਾਰ ਦੇ ਵਿੱਚ 5-5, 6-6 ਹਜ਼ਾਰ ਤੋਂ ਇਹਨਾਂ ਦਾ ਕਿਰਾਇਆ ਸ਼ੁਰੂ ਹੋ ਜਾਂਦਾ ਹੈ। ਇੱਥੇ ਆਫਰ ਲੱਗ ਚੁੱਕੀ ਹੈ ਜੀ, ਸ਼ੋਰੂਮ ਖਾਲੀ ਕਰਨ ਦੀ ਬਜਾਏ ਇਹ ਤੁਹਾਨੂੰ ਸਿਰਫ 3600 ਰੁਪਏ ਦਾ ਮਿਲ ਰਿਹਾ, 3600 ਰੁਪਏ ਦਾ। ਤਾਂ ਜਿਹੜਾ ਗਾਊਨ ਬਾਜ਼ਾਰ ਦੇ ਵਿੱਚ ਮਾਰਕੀਟ ਦਾ ਰੇਟ ਹੈ ਜੀ 10,000 ਰੁਪਿਆ, ਇੱਥੇ ਤੁਹਾਨੂੰ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਦੇ ਸ਼ੋਰੂਮ ਤੇ ਮਿਲੂਗਾ ਸਿਰਫ 3500 ਰੁਪਏ ਦਾ। ਪਾਰਟੀ ਵੇਅਰ ਡਰੈਸਸ ਹੈ ਜੀ। ਤੁਸੀਂ ਜਿਹੜਾ ਗਾਊਨਾਂ ਦੀ ਲੁੱਕ ਦੇਖੋ, ਇਹ ਪਾਰਟੀ ਵੇਅਰ ਜਿਹੜੀ ਡਰੈਸ ਹੈ, ਮਾਰਕੀਟ ਰੇਟ 10,000 ਰੁਪਿਆ, ਇੱਥੇ ਤੁਹਾਨੂੰ ਮਿਲੂਗਾ ਸਿਰਫ 3500 ਰੁਪਏ ਦਾ, ਸਿਰਫ 3500 ਰੁਪਏ ਦਾ। ਤਾਂ ਤੁਸੀਂ ਦੇਖ ਸਕਦੇ ਹੋ ਪਿਓਰ ਦਾ ਕ੍ਰੌਪ ਟੌਪ, ਜੇ ਮਾਰਕੀਟ ਰੇਟ ਦੀ ਗੱਲ ਕੀਤੀ ਜਾਵੇ ਤਾਂ 7-8 ਹਜ਼ਾਰ ਤੋਂ ਘੱਟ ਨਹੀਂ ਮਿਲਦਾ ਜੀ। ਇੱਥੇ ਸਿਰਫ ਤੁਹਾਨੂੰ ਮਿਲੂਗਾ ਜੀ 32-3300 ਰੁਪਏ ਦੀ ਰੇਂਜ ਦੇ ਵਿੱਚ। ਤਾਂ ਤੁਸੀਂ ਇਹਦੇ ਉੱਤੇ ਵਰਕ ਦੇਖ ਸਕਦੇ ਹੋ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ। ਤਾਂ ਇਹ ਹੈ ਜੀ ਪਾਰਟੀ ਵੇਅਰ ਆਈਟਮਾਂ, ਜਿਹਨੂੰ ਆਪਾਂ ਕਹਿ ਦਿੰਦੇ ਆ ਪਾਰਟੀ ਵੇਅਰ ਬ੍ਰਾਂਡਡ ਡਰੈਸਸ। ਤਾਂ ਆਹ ਡਰੈਸਸ ਤੁਹਾਨੂੰ ਸਿਰਫ 7-8 ਹਜ਼ਾਰ ਰੁਪਏ ਦੀ ਜਿਹੜੀ ਮਾਰਕੀਟ ਦੇ ਵਿੱਚ ਹੈ, ਇੱਥੇ ਤੁਹਾਨੂੰ 32-3300 ਰੁਪਏ ਦੀ ਰੇਂਜ ਦੇ ਵਿੱਚ ਮਿਲ ਜੂ। ਡੋਲਸੀ ਕਲੈਕਸ਼ਨ, ਜੋਗੇ ਵਾਲਿਆਂ ਦਾ ਸ਼ੋਰੂਮ। ਤਾਂ ਤੁਸੀਂ ਦੇਖ ਸਕਦੇ ਹੋ ਜੀ ਪਾਰਟੀ ਵੇਅਰ ਡਰੈਸਸ, ਇਹ ਹੈ ਜੀ ਲਹਿੰਗਾ ਚੋਲੀ, ਬੈਕ ਸਾਈਡ ਤੇ ਵੀ ਫਰੰਟ ਤੇ ਵੀ ਫੁੱਲ ਵਰਕ ਕੀਤਾ ਹੋਇਆ। ਜੇ ਆਪਾਂ ਮਾਰਕੀਟ ਰੇਟ ਦੀ ਗੱਲ ਕਰੀਏ ਤਾਂ 7-8 ਹਜ਼ਾਰ ਤੋਂ ਇਹੋ ਜਿਹੀਆਂ ਡਰੈਸਸ ਸ਼ੁਰੂ ਹੁੰਦੀਆਂ ਨੇ। ਇੱਥੇ ਤੁਹਾਨੂੰ ਮਿਲੂਗਾ ਜੀ ਡਿਸਕਾਊਂਟ ਰੇਟਾਂ ਤੇ ਸਿਰਫ 3000 ਰੁਪਏ ਦੇ ਵਿੱਚ। 3000 ਰੁਪਏ ਦਾ ਕਿਉਂ ਦੇ ਰਹੇ ਆ? ਕਿਉਂਕਿ ਸਾਰਾ ਸਟਾਕ ਇਹ ਕਲੀਅਰ ਕਰਨਾ ਹੈ। ਸ਼ੋਰੂਮ ਖਾਲੀ ਕਰਨ ਦੀ ਬਜਾਏ ਇਹ ਤੁਹਾਨੂੰ ਆਏ ਰੇਟ ਨਾਲੋਂ ਵੀ ਘੱਟ ਰੇਟ ਤੇ ਅਸੀਂ ਦੇ ਰਹੇ ਹਾਂ। ਇਹ ਆਫਰ ਉਹਨਾਂ ਲਈ ਹੈ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਉਣਗੇ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਇੱਥੇ ਇੱਕ ਡਰੈਸਸ ਦੇ ਨਾਲ ਇੱਕ ਗਿਫਟ ਵੀ ਦਿੱਤਾ ਜਾਊਗਾ। ਤਾਂ ਸਾਡੀਆਂ ਭੈਣਾਂ ਵਾਸਤੇ ਖੁੱਲੀ ਆਫਰ ਅਸੀਂ ਰੱਖੜੀ ਦੇ ਤਿਉਹਾਰ ਤੇ ਲਾ ਦਿੱਤੀ ਹੈ। ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪਾਰਟੀ ਵੇਅਰ ਡਰੈਸਸ। ਆ ਦੇਖੋ, ਇਹਦੇ ਉੱਤੇ ਫਰੰਟ ਵਰਕ ਹੈ ਜੀ, ਦੁਪੱਟਾ ਨਾਲ ਹੈ। ਤਾਂ ਮਾਰਕੀਟ ਰੇਟ ਦੀ ਗੱਲ ਕਰੀਏ 7-8 ਹਜ਼ਾਰ ਤੋਂ ਸ਼ੁਰੂ ਹੁੰਦਾ ਜੀ। ਇੱਥੇ ਤੁਹਾਨੂੰ ਮਿਲੂਗਾ ਸਿਰਫ ਇਹ 2400 ਰੁਪਏ ਦਾ। ਉਹਦਾ ਕਾਰਨ ਵੀ ਇਹ ਸ਼ੋਰੂਮ ਖਾਲੀ ਕਰਨਾ ਹੈ, ਸਾਰਾ ਸਟਾਕ ਹੈ ਕਲੀਅਰ ਕਰਨਾ ਹੈ। 7-8 ਹਜ਼ਾਰ ਰੁਪਏ ਵਾਲੀ ਫੈਂਸੀ ਡਰੈਸਸ ਸਿਰਫ 2400 ਰੁਪਏ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਡੋਲਸੀ ਕੁਲੈਕਸ਼ਨ ਵਾਲਿਆਂ ਨੇ, ਜੋਗੇ ਵਾਲਿਆਂ ਨੇ ਆਫਰ ਲਾਈ ਸੀ ਵੀ ਕੋਈ 10 ਨਹੀਂ, 20 ਨਹੀਂ, 30 ਨਹੀਂ, 40 ਨਹੀਂ, ਸਿੱਧਮ ਸਿੱਧਾ 50% ਇਹਨਾਂ ਨੇ ਆਫ ਕਰ ਦਿੱਤਾ ਸੀ। ਜਿਹੜੀ 1000 ਰੁਪਏ ਵਾਲੀ ਆਈਟਮ ਹੈ ਉਹ 500 ਦੀ, 500 ਵਾਲੀ 250 ਦੀ, 400 ਵਾਲੀ 200 ਦੀ, 700 ਵਾਲੀ ਆਈਟਮ 350 ਰੁਪਏ ਦੀ। ਹੁਣ ਆਪਾਂ ਗੱਲ ਕਰਾਂਗੇ ਜਿਹੜੇ ਸ਼ੋਰੂਮ ਦੇ ਓਨਰ ਨੇ। ਹਾਂਜੀ ਭਾਈ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਹੋਰ ਠੀਕ ਹੋ?
ਅਸੀਂ ਇੱਕ ਤੁਹਾਡੀ ਵੀਡੀਓ ਪਾਈ ਸੀ, ਲਾਈਵ ਕੀਤੀ ਸੀ ਪਿੱਛੇ ਜੇ।
ਹਾਂਜੀ।
ਤਾਂ ਤੁਸੀਂ ਕਿਹਾ ਸੀ ਵੀ 50% ਡਿਸਕਾਊਂਟ ਰੇਟ ਤੁਸੀਂ ਕਰ ਦਿੱਤੇ ਨੇ।
ਹਾਂਜੀ।
ਤਾਂ ਜਿਹੜੀਆਂ ਸਾਡੀਆਂ ਭੈਣਾਂ ਸ਼ਾਪਿੰਗ ਕਰਨ ਆਈਆਂ ਨੇ, ਇਹਨਾਂ ਨੇ ਕੀ ਲਿਆ ਤੁਹਾਡੇ ਤੋਂ, ਕੀ ਪਸੰਦ ਕੀਤਾ, ਜਾਣਕਾਰੀ ਦਿਓ।
ਇਹਨਾਂ ਨੇ ਲਹਿੰਗਾ ਲਿੱਤਾ ਜੀ। ਪਹਿਲਾਂ ਬਾਜ਼ਾਰ 'ਚ ਟਰਾਈ ਕਰਕੇ ਆਏ ਨੇ ਇਹ, ਘੱਟੋ ਘੱਟ ਇਹਨਾਂ ਤੋਂ ਰੈਂਟ ਲੈਂਦੇ ਸੀ 20,000 ਰੁਪਿਆ।
ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਡੀਆਂ ਭੈਣਾਂ ਜਿਹੜੇ ਸ਼ਾਪਿੰਗ ਕਰਨ ਇੱਥੇ ਆਈਆਂ ਨੇ, 50% ਡਿਸਕਾਊਂਟ ਰੇਟ ਤੇ, ਤੇ ਰੇਟ ਨਾਲੋਂ ਵੀ ਘੱਟ ਰੇਟ ਤੇ ਇਹਨਾਂ ਨੇ ਇਹ ਲਹਿੰਗਾ ਮੁੱਲ ਹੀ ਦਿੱਤਾ। ਤਾਂ ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਤੁਸੀਂ ਲਹਿੰਗੇ ਦਾ ਇੱਕ ਵਾਰੀ ਵਰਕ ਦਿਖਾ ਦਿਓ, ਕਿੰਨਾ ਸੋਹਣਾ ਉੱਤੇ ਵਰਕ ਹੋਇਆ ਹੋਇਆ ਜੀ। ਬ੍ਰਾਈਡਲ ਲਹਿੰਗੇ ਨੇ ਜਿਹੜੇ ਇਹ। ਤਾਂ ਇਸ ਨਾਲ ਦੇ ਜੇ ਹੋਰ ਪੀਸ ਲੈਣੇ ਹੋਣ ਇਹ ਸੇਮ ਕਲਰ ਦੇ?
ਮਿਲ ਜਾਣਗੇ ਜੀ।
ਜਿੰਨੇ ਮਰਜ਼ੀ ਲੈ ਲਓ।
ਜਿੰਨੇ ਮਰਜ਼ੀ ਲੈ ਲਓ।
ਤਾਂ ਮੈਂ ਆ ਇੱਕ ਵਾਰੀ ਦਿਖਾ ਦਿਆਂ ਜੀ ਤੁਹਾਨੂੰ ਸਟਾਕ। ਦੇਖੋ ਸ਼ੋਰੂਮ ਦੇ ਵਿੱਚ ਸਟਾਕ ਕਿੰਨਾ ਪਿਆ ਜੀ, ਆ ਤੁਸੀਂ ਦੇਖ ਸਕਦੇ ਹੋ। ਤਾਂ ਜਿਹੜੇ ਹੋਰ ਆਈਟਮਾਂ ਨੇ ਜੀ ਉਹ ਵੀ ਸਾਨੂੰ ਦਿਖਾ ਦਿਓ, ਤਾਂ ਕਿ ਜਿਹੜੀ ਵੀਡੀਓ ਹੈ ਜੇ ਸਾਡੇ ਭੈਣਾਂ ਤੱਕ ਪਹੁੰਚੂਗੀ, ਸ਼ਾਪਿੰਗ ਕਰਨ ਵਾਸਤੇ ਆਉਣਗੀਆਂ। ਤਾਂ ਸਾਨੂੰ ਜਿਹੜੇ ਤੁਸੀਂ stitch, unstitch suit, crop top, ਲਹਿੰਗੇ, ਲਾਂਚੇ, ਉਹ ਸਾਰੀਆਂ ਆਈਟਮਾਂ ਤੁਸੀਂ ਸਾਨੂੰ ਦਿਖਾ ਦਿਓ। ਤਾਂ ਸਾਡੀਆਂ ਭੈਣਾਂ ਨੇ ਇੱਥੇ ਸ਼ਾਪਿੰਗ ਕੀਤੀ ਹੈ, ਅਸੀਂ ਵੀਡੀਓ ਪਾਈ ਸੀ, ਉਹ ਵੀਡੀਓ ਦੇਖ ਕੇ ਇੱਥੇ ਆਏ ਨੇ। ਤਾਂ ਇਹ ਦੂਜੀ ਵੀਡੀਓ ਅਸੀਂ ਤਾਂ ਪਾ ਰਹੇ ਹਾਂ ਵੀ ਲੋਕਾਂ ਨੂੰ ਪਤਾ ਲੱਗ ਜੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਬਿਲਕੁਲ ਜੈਨੂਅਨ ਹੈ। ਹਾਫ ਰੇਟ ਇਹਨਾਂ ਨੇ ਕਿਹਾ ਸੀ ਤੇ ਹਾਫ ਰੇਟ ਹੀ ਇਹਨਾਂ ਨੇ ਲਾਏ ਨੇ। ਹੁਣ ਅਸੀਂ ਸਾਡੀਆਂ ਭੈਣਾਂ ਦੇ ਨਾਲ ਗੱਲਬਾਤ ਕਰਾਂਗੇ। ਜਿਹੜੇ ਇਹਨਾਂ ਨੇ ਸੂਟ ਤੁਹਾਨੂੰ ਦਿੱਤੇ ਨੇ ਜੀ, ਉਹਨਾਂ ਦੇ ਰੇਟ ਤੁਹਾਨੂੰ ਕਿਵੇਂ ਲੱਗਿਆ?
ਹਾਫ ਰੇਟ ਲਾਏ ਨੇ ਜੀ।
ਹਾਫ ਰੇਟ, ਬਾਕੀ ਹਾਫ ਰੇਟ ਲਾਏ?
ਹਾਂਜੀ, ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਚਾਰ ਭੈਣਾਂ ਨੇ ਸਾਡੀਆਂ, ਚਾਰਾਂ ਨੇ ਸ਼ਾਪਿੰਗ ਕੀਤੀ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਹਾਫ ਰੇਟਾਂ ਦੀ ਜਿਹੜੀ ਵੀਡੀਓ ਪਾਈ ਸੀ, ਹਾਫ ਰੇਟ ਹੀ ਲਾਏ ਨੇ। ਜਿਹੜੇ ਰੇਟ ਦੇ ਹਜ਼ਾਰ ਹਜ਼ਾਰ ਵਾਲੇ ਸੂਟ ਸੀ ਜਿਹੜੇ, ਉਹ 500-500 ਦੇ ਲਾਏ ਨੇ। ਜਿਨ੍ਹਾਂ ਦੇ ਹੋਰ ਰੇਟ ਘੱਟ ਹੈ, ਉਹ ਬਿਲਕੁਲ ਅੱਧ ਰੇਟ ਤੇ ਇਹਨਾਂ ਨੂੰ ਮਾਲ ਦਿੱਤਾ। ਹੁਣ ਆਪਾਂ ਗੱਲ ਕਰਾਂਗੇ ਜੀ ਦੁਕਾਨ ਦੇ ਓਨਰ ਦੇ ਨਾਲ। ਤੇ ਸਾਡੀ ਵੀਡੀਓ ਪਹਿਲਾਂ ਜਿਹੜੀ ਅਸੀਂ ਲਾਈਵ ਕੀਤੀ ਸੀ ਜੀ ਫੇਸਬੁੱਕ ਤੇ, ਉਹ ਵੀਡੀਓ ਨੂੰ ਦੇਖ ਕੇ ਸਾਡੀਆਂ ਭੈਣਾਂ ਆਈਆਂ ਨੇ, ਹੋਰ ਵੀ ਬਹੁਤ ਕਸਟਮਰ ਤੁਹਾਡੇ ਕੋਲੇ ਆ ਰਹੇ ਨੇ।
ਹਾਂਜੀ।
ਕੀ ਤੁਸੀਂ ਸਾਰਿਆਂ ਨੂੰ ਹਾਫ ਰੇਟ ਦੇ ਰਹੇ ਹੋ?
ਸਰ ਬਿਲਕੁਲ ਜੀ, ਬਿਲਕੁਲ। ਸਾਰਿਆਂ ਲਈ ਸਰ ਇੱਕੋ ਆਫਰ ਹੈਗੀ, 50% ਤੇ ਸਾਰਿਆਂ ਨੂੰ ਸਟਾਕ ਦੇਵਾਂਗੇ ਜੀ। ਸਾਰੇ ਸਟਾਕ 'ਚ ਸਾਰੀਆਂ ਆਈਟਮਾਂ ਅਵੇਲੇਬਲ ਨੇ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ, ਅਸੀਂ ਇੱਕ ਜਿਹੜੀ ਪਹਿਲਾਂ ਲਾਈਵ ਵੀਡੀਓ ਪਾਈ ਸੀ, ਉਹ ਲਾਈਵ ਵੀਡੀਓ ਨੂੰ ਦੇਖ ਕੇ ਆ ਭੈਣਾਂ ਸ਼ਾਪਿੰਗ ਕਰਨ ਆਈਆਂ ਨੇ। ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਇੱਕ ਵਾਰੀ ਇਧਰ ਕੈਮਰਾ ਕਰਕੇ ਦਿਖਾ ਦਿਓ। ਤਾਂ 50% ਡਿਸਕਾਊਂਟ ਰੇਟ ਹੈ। ਇਹ ਨਹੀਂ ਵੀ ਕੋਈ 10, 20 ਜਾਂ 30, 40, ਸਿੱਧਾ 50% ਡਿਸਕਾਊਂਟ। ਜਿਹੜਾ ਵੀ ਰੇਟ ਲਿਖਿਆ ਹੋਊਗਾ, ਉਹਦਾ ਅੱਧ ਰੇਟ ਤੁਹਾਨੂੰ ਇੱਥੇ ਲੱਗੂਗਾ। ਆ ਤੁਸੀਂ ਗਾਊਨ ਦੇਖ ਸਕਦੇ ਹੋ ਜੀ, ਕਿੰਨੀ ਪਿਆਰੀ ਸ਼ੇਡ ਹੈ ਇਹਦੀ। ਆ ਦੁਪੱਟਾ ਜੀ ਇਹਦੇ ਨਾਲ, ਆ ਸ਼ਰੱਗ ਆ ਗਿਆ ਜੀ। ਤਾਂ ਆ ਆ ਗਿਆ ਜੀ ਪੂਰਾ ਸੈੱਟ ਗਾਊਨ ਦਾ। ਜੇ ਆਪਾਂ ਮਾਰਕੀਟ ਰੇਟ ਦੀ ਗੱਲ ਕਰੀਏ ਤਾਂ 2500-2600 ਰੁਪਏ ਦਾ ਬਾਜ਼ਾਰ ਦੇ ਵਿੱਚ ਹੈ। ਇੱਥੇ ਤੁਹਾਨੂੰ ਇਹ ਸਿਰਫ ਮਿਲੂਗਾ 1100 ਰੁਪਏ ਦਾ। ਤਾਂ ਖੁੱਲਾ ਚੈਲੰਜ ਕਰ ਦਿੱਤਾ ਜੀ, ਮਾਰਕੀਟ ਨਾਲੋਂ ਵੀ ਅੱਧੇ ਰੇਟਾਂ ਨਾਲੋਂ ਵੀ ਘੱਟ ਰੇਟ ਇੱਥੇ ਤੁਹਾਨੂੰ ਸਾਰੀਆਂ ਆਈਟਮਾਂ ਇੱਥੇ ਹਾਜ਼ਰ ਮਿਲਣਗੀਆਂ। A to Z ladies item ਇੱਥੇ ਤੁਹਾਨੂੰ ਹਰ ਵੈਰਾਈਟੀ ਮਿਲੂਗੀ। ਤਾਂ ਹੁਣ ਆਪਾਂ ਗੱਲ ਕਰਾਂਗੇ, ਸਾਡੇ ਨਾਲ ਬੈਠੇ ਨੇ ਜੀ ਰਜਿੰਦਰ ਜੀ, ਜਿਹੜੇ ਸ਼ੋਰੂਮ ਦੇ ਓਨਰ ਨੇ। ਤੁਹਾਡੇ ਕੋਲ ਹੋਰ ਕੀ ਕੀ ਆਈਟਮਾਂ ਨੇ ਸਰ?
ਲਹਿੰਗਾ ਚੋਲੀ ਜੀ।
ਹਾਂਜੀ, ਲਹਿੰਗਾ ਚੋਲੀ। ਤਾਂ ਆ ਲਓ ਜੀ, ਦੇਖੋ ਲਹਿੰਗਾ ਚੋਲੀ ਦੇ ਡਿਜ਼ਾਈਨ। ਤਾਂ ਮੇਰੀਆਂ ਭੈਣਾਂ ਨੂੰ ਕਹੂੰਗਾ ਜੀ, ਇਹ ਆਫਰ ਉਹਨਾਂ ਲਈ ਹੈ ਜਿਹੜੇ ਸਾਡੇ ਕੋਲੇ ਵੀਡੀਓ ਸ਼ੇਅਰ ਕਰਕੇ ਆਉਣਗੇ। ਹਰੇਕ ਗ੍ਰਾਹਕ ਨੂੰ ਇੱਕ ਆਈਟਮ ਦੇ ਨਾਲ ਅਸੀਂ ਇੱਕ ਗਿਫਟ ਵੀ ਦੇਵਾਂਗੇ। ਤਾਂ ਤੁਸੀਂ ਡਿਜ਼ਾਈਨ ਤੁਹਾਨੂੰ ਹੋਰ ਦਿਖਾ ਦਿੰਦੇ ਅਸੀਂ। ਆਹ ਦੇਖੋ ਜੀ, ਇਹਦੇ ਨਾਲ ਸੈੱਟ ਹੈ ਜੀ ਪੂਰਾ, ਦੁਪੱਟਾ ਵੀ ਹੈਗਾ। ਤਾਂ ਸਾਰੀਆਂ ਆਈਟਮਾਂ ਅਸੀਂ ਤੁਹਾਨੂੰ ਦਿਖਾਵਾਂਗੇ। ਤਾਂ ਬਹੁਤ ਹੀ ਜੈਨੂਅਨ ਰੇਟ ਨੇ ਜੀ, ਮਾਰਕੀਟ ਨਾਲੋਂ ਅੱਧੇ ਰੇਟਾਂ ਨਾਲੋਂ ਵੀ ਘੱਟ ਰੇਟ ਤੁਹਾਨੂੰ ਇੱਥੇ ਮਿਲਣਗੇ। ਸ਼ੋਰੂਮ ਖਾਲੀ ਕਰਨ ਦੀ ਬਜਾਏ ਹਾਫ ਰੇਟ ਕਰ ਦਿੱਤੇ ਨੇ। ਆਹ ਦੇਖੋ ਜੀ, ਆਹ ਤੁਸੀਂ ਉੱਪਰ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਹੈ। ਤਾਂ ਦੇਖੀ ਚੱਲਿਓ, ਵੀਡੀਓ ਨੂੰ ਫਟਾਫਟ ਸ਼ੇਅਰ ਕਰੀ ਚੱਲੋ, ਤਾਂ ਕਿ ਰੱਖੜੀ ਦੇ ਮੌਕੇ ਤੇ ਜਿਹੜੀਆਂ ਭੈਣਾਂ ਨੇ ਆਈਟਮਾਂ ਲੇਡੀਜ਼ ਲੈਣੀਆਂ ਨੇ, ਤਾਂ ਮੌਕੇ ਦਾ ਤੁਸੀਂ ਵੱਧ ਤੋਂ ਵੱਧ ਇੱਥੇ ਆ ਕੇ ਲਾਭ ਉਠਾ ਸਕਦੇ ਹੋ।
1500, 3000 ਵਾਲੇ।
ਜੇ ਆਪਾਂ ਮਾਰਕੀਟ ਦੀ ਰੇਟ ਗੱਲ ਕਰੀਏ ਤਾਂ 3000, 3500 ਰੁਪਏ ਦਾ ਮਾਰਕੀਟ 'ਚ ਹੈ, ਇੱਥੇ ਤੁਹਾਨੂੰ ਸਿਰਫ ਮਿਲੂਗਾ ਜੀ 1500 ਰੁਪਏ ਦਾ। ਹਾਫ ਰੇਟਾਂ ਨਾਲੋਂ ਵੀ ਘੱਟ ਰੇਟ ਇੱਥੇ ਲਾ ਦਿੱਤੇ ਨੇ। ਵੱਡੀਆਂ ਵੱਡੀਆਂ ਆਫਰਾਂ ਨੇ ਸਾਡੀਆਂ ਭੈਣਾਂ ਵਾਸਤੇ। ਰੱਖੜੀ ਦੇ ਮੌਕੇ ਤੇ ਤੁਸੀਂ ਮੌਕੇ ਦਾ ਪੂਰਾ ਪੂਰਾ ਲਾਭ ਉਠਾਓ। ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਨੇ ਭੈਣਾਂ ਵਾਸਤੇ ਆਫਰਾਂ ਲਾ ਦਿੱਤੀਆਂ ਨੇ। ਨੇੜੇ ਮਿੱਠੂ ਕਬਾੜੀਏ ਦਾ ਪੁਰਾਣਾ ਘਰ, ਅਗਰਸੈਨ ਭਵਨ ਦੇ ਨੇੜੇ। ਤਾਂ ਦਿਖਾਈ ਚਲੋ ਜੀ ਆਈਟਮਾਂ, ਕੀ ਕੀ ਆਈਟਮਾਂ ਨੇ ਤੁਹਾਡੇ ਕੋਲੇ ਹੋਰ। ਲਓ ਜੀ ਦੇਖੋ, ਲਓ ਜੀ, ਮਾਰਕੀਟ ਨਾਲੋਂ ਅੱਧੇ ਰੇਟ ਨੇ ਜੀ, ਅੱਧੇ ਰੇਟ। ਲੁੱਟ ਪਾ ਦਿੱਤੀ ਹੈ, ਖੁੱਲਾ ਚੈਲੰਜ ਕਰ ਦਿੱਤਾ ਜੀ, ਖੁੱਲਾ ਚੈਲੰਜ। ਖੁੱਲਾ ਚੈਲੰਜ ਦਾ ਮਤਲਬ ਇਹ ਹੈ ਵੀ ਮਾਰਕੀਟ ਦੇ ਵਿੱਚ ਆਹ ਰੇਟ 'ਚ ਤੁਹਾਨੂੰ ਸੌਦਾ ਨਹੀਂ ਮਿਲਣਾ। ਜਿਹੜਾ ਰੇਟ ਮਾਰਕੀਟ ਦਾ ਹੈ, ਉਹਦੇ ਨਾਲੋਂ ਹਾਫ ਰੇਟਾਂ ਨਾਲੋਂ ਵੀ ਘੱਟ ਰੇਟ ਨੇ। ਚੀਜ਼ ਦੇਖਣ ਦਾ ਕੋਈ ਮੁੱਲ ਨਹੀਂ, ਤੁਸੀਂ ਆਓ, ਵਿਜ਼ਿਟ ਕਰੋ, ਚੀਜ਼ ਦੇਖੋ, ਲੈਣੀ ਨਹੀਂ ਲੈਣੀ ਤੁਹਾਡੀ ਮਰਜ਼ੀ ਹੈ। ਜਦੋਂ ਤੁਸੀਂ ਇੱਕ ਵਾਰੀ ਇੱਥੇ ਆਓਗੇ ਤਾਂ ਤੁਹਾਨੂੰ ਆਈਟਮਾਂ ਜ਼ਰੂਰ ਪਸੰਦ ਆਉਣਗੀਆਂ, ਕਿਉਂਕਿ ਜਿਹੜੇ ਰੇਟ ਨੇ ਉਹ ਇੰਨੇ ਜੈਨੂਅਨ ਰੇਟ ਨੇ ਜੀ, ਤਾਂ ਬਾਜ਼ਾਰ ਨਾਲੋਂ ਅੱਧੇ ਰੇਟ ਨਾਲੋਂ ਵੀ ਘੱਟ ਰੇਟ ਇਹਨਾਂ ਨੇ ਲਾ ਦਿੱਤੇ ਨੇ।
ਹਲੋ ਜੀ, ਅੰਤਾਂ ਦੇ ਡਿਜ਼ਾਈਨ ਪਏ ਨੇ ਜੀ, ਅੰਤਾਂ ਦੇ। ਪਿੱਛੇ ਅਲਮਾਰੀਆਂ ਭਰੀਆਂ ਪਈਆਂ ਨੇ ਸਾਰੀਆਂ। ਤਾਂ ਤੁਸੀਂ ਦੇਖੀ ਚੱਲਿਓ, ਹਾਫ ਰੇਟ ਨੇ ਜਿਹੜੇ, ਹਾਫ ਰੇਟਾਂ ਨਾਲੋਂ ਵੀ ਘੱਟ ਰੇਟ ਤੇ ਇਹ ਆਈਟਮਾਂ ਦੇ ਰਹੇ ਨੇ। ਜਿਵੇਂ ਬਾਜ਼ਾਰ ਦੇ ਵਿੱਚ ਜਿਹੜੀ ਚੀਜ਼ 3500 ਦੀ ਹੈ, ਇੱਥੇ 3000 ਦੀ ਹੈ। 3000 ਦਾ ਅੱਧ ਕਰ ਲਓ ਤਾਂ 1500 ਦੀ ਰਹਿ ਗਈ। ਜੇ ਕੋਈ ਚੀਜ਼ 500 ਦੀ ਹੈ, 250 ਦੀ ਰਹਿ ਗਈ। 1000 ਵਾਲੀ ਚੀਜ਼ ਹੈ, ਉਹ ਰਹਿ ਗਈ ਜੀ 500 ਰੁਪਏ ਦੀ। ਸਿੱਧਮ ਸਿੱਧਾ 50% ਡਿਸਕਾਊਂਟ ਰੇਟ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਕੱਲੇ ਕੱਲੇ ਬੰਦੇ ਨੂੰ, ਕੱਲੀ ਕੱਲੀ ਸਾਡੀ ਭੈਣ ਨੂੰ ਇੱਕ ਸ਼ੇਅਰ ਦੇ ਨਾਲ ਇੱਕ ਆਈਟਮ, ਕੋਈ ਜਰਾਬਾਂ ਦਾ ਜੋੜਾ ਜਾਂ ਕੋਈ ਹੋਰ ਗਿਫਟ ਤੁਹਾਨੂੰ ਅਸੀਂ ਗਿਫਟ ਦੇ ਤੌਰ ਤੇ ਦੇਵਾਂਗੇ ਸ਼ਾਪਿੰਗ ਕਰਨ ਵਾਲੇ ਨੂੰ। ਤਾਂ 1000 ਸ਼ੇਅਰ ਜਦੋਂ ਪੂਰਾ ਹੋ ਗਿਆ, ਉਦੋਂ ਪੰਜ ਭੈਣਾਂ ਨੂੰ ਪੰਜ ਸੂਟ ਗਿਫਟ ਦਿੱਤੇ ਜਾਣਗੇ। ਲਓ ਜੀ, ਆਈਟਮਾਂ ਬਹੁਤ ਨੇ ਜੀ, ਸਮੁੰਦਰ ਹੈ ਸਮੁੰਦਰ, ਲੇਡੀਜ਼ ਆਈਟਮਾਂ ਦਾ ਸਮੁੰਦਰ ਹੈ ਇੱਥੇ। ਤੁਹਾਨੂੰ ਇਹੀ ਆਈਟਮਾਂ ਸ਼ੋਰੂਮ ਦੇ ਵਿੱਚ ਦੁੱਗਣੇ ਤਿੱਗਣੇ ਰੇਟਾਂ ਦੇ ਵਿੱਚ ਮਿਲਣਗੀਆਂ ਤੇ ਡੋਲਸੀ ਕੁਲੈਕਸ਼ਨ ਵਾਲਿਆਂ ਤੋਂ ਇਹੀ ਆਈਟਮਾਂ ਹਾਫ ਰੇਟ ਦੇ ਵਿੱਚ ਮਿਲਣਗੀਆਂ ਜੀ, ਹਾਫ ਰੇਟ, ਯਾਨੀ ਕਿ ਜਿਹੜੇ ਜੈਨੂਅਨ ਰੇਟ ਨੇ, ਬਾਜ਼ਾਰ ਦੇ ਵਿੱਚ ਰੇਟ ਤਾਂ ਵੱਧ ਲੱਗੇ ਹੁੰਦੇ ਨੇ, ਜਿਹੜੇ ਜੈਨੂਅਨ ਰੇਟ ਨੇ ਉਹਦੇ ਨਾਲੋਂ ਵੀ ਅੱਧ ਰੇਟ ਦੇ ਵਿੱਚ ਤੁਹਾਨੂੰ ਇਹ ਆਈਟਮਾਂ ਲੇਡੀਜ਼ ਮਿਲ ਰਹੀਆਂ। A to Z item ਸਾਡੀਆਂ ਭੈਣਾਂ ਵਾਸਤੇ ਇੱਥੇ ਮਿਲੂਗੀ। ਸੂਟ, ਗਰਾਰੇ, ਸ਼ਰਾਰੇ, ਸਟਿਚ ਅਨਸਟਿਚ ਸੂਟ, ਲਹਿੰਗੇ, ਲਾਂਚੇ। ਤਾਂ ਹੁਣ ਤੁਸੀਂ ਭਾਈ ਸਾਹਿਬ ਲਹਿੰਗੇ ਲੁੰਗੇ ਵੀ ਦਿਖਾ ਦਿਓ ਹੋਰ। ਲਹਿੰਗਿਆਂ ਦੇ ਕਿੰਨੇ ਕੁ ਡਿਜ਼ਾਈਨ ਨੇ ਆਪਣੇ ਕੋਲੇ?
ਵਾਧੂ ਹੈ, ਕਿੰਨੇ ਮਰਜ਼ੀ।
ਦਿਖਾਓ, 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 ਲਿਆਓ ਜੀ, ਫੜਾਓ। ਤਾਂ ਸਾਡੀਆਂ ਭੈਣਾਂ ਨੂੰ ਅਸੀਂ ਕੈਮਰੇ ਦੇ ਰਾਹੀਂ, ਆਪਦੇ ਚੈਨਲ ਦੇ ਮਾਧਿਅਮ ਦੇ ਰਾਹੀਂ।
2200 ਵਾਲਾ 1100 ਰੁਪਏ ਦਾ ਪਊਗਾ।
ਹਾਂਜੀ?
2200 ਵਾਲਾ ਇਹ 1100 ਰੁਪਏ ਦਾ।
2200 ਰੁਪਏ, ਹਾਫ ਰੇਟ ਹੀ ਕਰਤਾ ਵੀ ਜਿੰਨਾ ਰੇਟ ਹੈਗਾ ਉਹਦਾ ਅੱਧ ਰੇਟ ਤੁਸੀਂ ਦੇ ਰਹੇ ਹੋ। ਲਓ ਜੀ, ਜੇ ਕੱਲੀ ਕੱਲੀ ਆਈਟਮ ਦਾ ਰੇਟ ਦੱਸਣ ਲੱਗ ਗਏ, ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਕੱਲੀ ਕੱਲੀ ਆਈਟਮ ਦਿਖਾਉਣ ਲੱਗ ਗਏ ਤਾਂ ਵੀ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਤੇ ਅਸੀਂ ਤੁਹਾਨੂੰ ਸ਼ਾਰਟਕਟ 'ਚ ਹੀ ਸਾਰੀਆਂ ਆਈਟਮਾਂ ਦਿਖਾਵਾਂਗੇ ਤਾਂ ਕਿ ਤੁਸੀਂ ਵੀਡੀਓ ਦੇਖਦੇ ਦੇਖਦੇ ਬੋਰ ਵੀ ਨਾ ਹੋਵੋ। ਤੇ ਹੁਣ ਤੋਂ ਗੱਲ ਕਰਾਂਗੇ ਜੀ ਲਹਿੰਗਿਆਂ ਦੀ। ਤਾਂ ਫਿਰ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਜੀ, ਆਫਰਾਂ ਲੱਗ ਚੁੱਕੀਆਂ ਨੇ। ਕੋਈ 10 ਨਹੀਂ, 20 ਨਹੀਂ, 30 ਨਹੀਂ, 40 ਨਹੀਂ, ਸਿੱਧਮ ਸਿੱਧਾ 50% ਡਿਸਕਾਊਂਟ। ਆਹ ਦੇਖੋ ਜੀ, ਲੇਡੀਜ਼ ਕੁੜਤੀਆਂ, ਲੇਟੈਸਟ ਵੈਰਾਈਟੀ, ਲੇਟੈਸਟ ਆਈਟਮਾਂ ਤੇ ਉੱਤੇ ਡਿਜ਼ਾਈਨ ਵੀ ਕੀਤਾ ਹੋਇਆ, ਵਰਕ ਕੀਤਾ ਹੋਇਆ ਜੀ। ਇਹ ਤੁਹਾਨੂੰ ਸਾਰਾ ਮਾਲ 50% ਡਿਸਕਾਊਂਟ ਤੇ ਮਿਲੂਗਾ। ਸਾਡਾ ਖੁੱਲਾ ਚੈਲੰਜ ਹੈ ਜੀ, ਜਿੱਥੇ ਮਰਜ਼ੀ ਰੇਟਾਂ ਦੀ ਟਰਾਈ ਕਰ ਲਿਓ ਬਾਜ਼ਾਰ ਦੇ ਵਿੱਚ, ਤੁਹਾਨੂੰ ਬਾਜ਼ਾਰ ਨਾਲੋਂ ਹਾਫ ਰੇਟਾਂ ਦੇ ਵਿੱਚ ਇੱਥੇ ਸਮਾਨ ਮਿਲੂਗਾ। ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਫੋਨ ਕਰਕੇ ਵੀ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਤੇ ਲੇਡੀਜ਼ ਕੁੜਤੀਆਂ ਜੇ ਕੱਲੀ ਕੱਲੀ ਆਈਟਮ ਦਿਖਾਉਣ ਲੱਗੇ ਅਸੀਂ ਲੇਡੀਜ਼ ਕੁੜਤੀਆਂ ਦੀ, ਤਾਂ ਵੀਡੀਓ ਬਹੁਤ ਲੰਮੀ ਬਣ ਜਾਣੀ ਹੈ। ਇਸ ਕਰਕੇ ਤੁਹਾਨੂੰ ਇਹਦੇ ਵਿੱਚ ਹਰੇਕ ਰੰਗ, ਹਰੇਕ ਡਿਜ਼ਾਈਨ ਮਿਲੂ। ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ ਜੀ ਸੂਟ, ਨਾਲ ਇਹਦੇ ਆਹ ਪਲਾਜ਼ੋ ਹੈ ਜੀ, ਤੇ ਇਹਦੇ ਨਾਲ ਦੁਪੱਟਾ ਵੀ ਹੈ। ਇਹ ਵੀ ਸਾਰਾ ਸੈੱਟ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਵਿੱਚ ਇੱਥੇ ਮਿਲੂਗਾ। ਤਾਂ ਇਹ ਮੇਲਾ ਇਸ ਕਰਕੇ ਲਾਇਆ ਵੀ ਸ਼ੋਰੂਮ ਆ ਜਿਹੜਾ ਖਾਲੀ ਕਰਨਾ ਜੀ, ਇਹ ਕੰਮ ਛੱਡਣਾ, ਹੋਰ ਕੰਮ ਕਰਨਾ। ਇਸ ਕਰਕੇ ਆਫਰ ਲਾ ਦਿੱਤੀ ਹੈ, ਬਾਜ਼ਾਰ ਨਾਲੋਂ ਹਾਫ ਰੇਟਾਂ ਦੇ ਵਿੱਚ ਤੁਹਾਨੂੰ ਇੱਥੇ ਲੇਡੀਜ਼ ਦੀ ਹਰ ਆਈਟਮ ਮਿਲੂਗੀ, ਹਰ ਡਿਜ਼ਾਈਨ, ਹਰ ਰੰਗ। ਤੇ ਸਾਰਾ ਜਿਹੜਾ ਫਰੈਸ਼ ਸਟਾਕ ਹੈ ਜੀ, ਤੁਹਾਨੂੰ ਦਿਖਾਵਾਂਗੇ। ਭਾਈ ਸਾਹਿਬ ਨੂੰ ਮੈਂ ਕਹੂੰਗਾ ਤੁਸੀਂ ਵੀ ਦਿਖਾਈ ਚੱਲੋ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਬਣੇ। ਤਾਂ ਆ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਜੀ।
ਇਹਦੇ ਨਾਲ ਆਹ ਪੈਂਟ ਹੈ ਜੀ, ਆਹ ਸੂਟ ਦੇ ਨਾਲ।
ਸਟਿਚ ਪੈਂਟ ਹੈ।
ਹਾਂਜੀ, ਸਟਿਚ ਪੈਂਟ। ਤਾਂ ਸੂਟਾਂ ਦੇ ਡਿਜ਼ਾਈਨ ਅਸੀਂ ਤੁਹਾਨੂੰ ਫਟਾਫਟ ਦਿਖਾਈ ਜਾਵਾਂਗੇ।
ਆਹ ਸਿਲਵਰ ਸਟੂਡੀਓ ਦਾ ਪੀਸ ਹੈ।
ਆ ਲਓ ਜੀ, ਦੇਖੋ ਤੁਸੀਂ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਜੀ ਉੱਤੇ। ਆ ਲਓ ਜੀ, ਇਹਦੇ ਨਾਲ ਇਹ ਦੁਪੱਟਾ ਹੈ।
ਆ ਲਓ,
ਆ ਲਓ, ਜਿਹੜਾ ਦੁਪੱਟਾ ਹੈਗਾ ਉਹਦਾ ਫੁੱਲ ਘੇਰਾ ਹੋਊਗਾ, ਆ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਤੁਹਾਨੂੰ ਪੂਰੀ ਬ੍ਰਾਂਡਡ ਆਈਟਮ ਮਿਲਣੀ ਹੈ, ਲੇਟੈਸਟ ਆਈਟਮ ਮਿਲਣੀ ਹੈ, ਬਾਜ਼ਾਰ ਨਾਲੋਂ ਹਾਫ ਰੇਟਾਂ ਤੇ ਮਿਲਣੀ ਹੈ। ਜਿੱਥੇ ਮਰਜ਼ੀ ਰੇਟਾਂ ਦੀ ਟਰਾਈ ਕਰਿਆਓ, ਸਾਡਾ ਖੁੱਲ੍ਹਾ ਚੈਲੰਜ ਹੈ ਵੀ ਬਾਜ਼ਾਰ ਨਾਲੋਂ ਹਾਫ ਰੇਟ ਤੁਹਾਨੂੰ ਇੱਥੇ ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਦੇ ਸ਼ੋਰੂਮ ਤੇ ਮਿਲਣਗੇ। ਤਾਂ ਉਧਰ ਕੁਝ ਡਰੈਸਾਂ ਉਧਰ ਪਈਆਂ ਨੇ, ਤੁਹਾਨੂੰ ਜਿਹੜੀਆਂ ਜਿਹੜੀਆਂ ਡਰੈਸਾਂ ਅਸੀਂ ਦਿਖਾਈ ਜਾਵਾਂਗੇ ਉਹਦਾ ਤੁਹਾਨੂੰ ਹਰੇਕ ਰੰਗ, ਹਰੇਕ ਡਿਜ਼ਾਈਨ ਤੇ ਹਰੇਕ ਸਾਈਜ਼ ਮਿਲੂਗਾ। ਰੇਟਾਂ ਦੀ ਗੱਲ ਕਰਾਂਗੇ ਜੀ ਤਾਂ 50% ਡਿਸਕਾਊਂਟ ਰੇਟ ਲਾ ਦਿੱਤੇ ਨੇ। ਆ ਲਓ ਜੀ, ਪਾਰਟੀ ਵੇਅਰ ਡਰੈਸਾਂ, ਵਿਆਹ ਸ਼ਾਦੀਆਂ ਵਾਲੀਆਂ ਡਰੈਸਾਂ, ਆਮ ਸਟਿਚ ਅਨਸਟਿਚ ਘਰਾਂ 'ਚ ਪਾਉਣ ਵਾਲੇ ਸੂਟ, ਤਾਂ ਤੁਸੀਂ ਦੇਖੀ ਚੱਲਿਓ। ਇਹਦੇ ਪੌਂਚਿਆਂ ਤੇ ਵੀ ਵਰਕ ਕੀਤਾ ਹੋਇਆ ਜੀ, ਆ ਦੇਖੋ। ਤਾਂ ਨਾਲ ਦੁਪੱਟਾ ਵੀ ਹੈ, ਹਰੇਕ ਸੂਟ ਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਆ ਲਓ, ਪੂਰਾ ਫਰੈਸ਼ ਮਾਲ ਹੈ ਜੀ। ਕੰਮ ਛੱਡਣ ਦੇ ਕਾਰਨ ਆਫਰ ਲੱਗ ਚੁੱਕੀ ਹੈ ਵੀ ਅੱਧੇ ਰੇਟ ਹੈ ਬਾਜ਼ਾਰ ਨਾਲੋਂ। ਤੁਸੀਂ ਬਾਜ਼ਾਰ 'ਚ ਜਿੱਥੇ ਮਰਜ਼ੀ ਜਾਓ, ਰੇਟਾਂ ਦੀ ਟਰਾਈ ਕਰੋ, ਤਾਂ ਇੱਥੇ ਤੁਹਾਨੂੰ ਹਾਫ ਰੇਟਾਂ ਦੇ ਵਿੱਚ ਲੇਡੀਜ਼ ਦੀ ਹਰ ਵੈਰਾਈਟੀ ਸੂਟਾਂ ਦੀ, ਸਟਿਚ ਅਨਸਟਿਚ ਸੂਟ, ਤਾਂ ਪਲਾਜ਼ੋ, ਗਾਊਨ, ਲਹਿੰਗੇ, ਲਾਂਚੇ, ਗਰਾਰੇ, ਸ਼ਰਾਰੇ। ਆ ਦੇਖੋ ਜੀ, ਨਾਲ ਦੁਪੱਟਾ ਇਹਦੇ। ਡਿਜ਼ਾਈਨ ਬਹੁਤ ਨੇ ਜੀ, ਬਹੁਤ ਮਾਲ ਪਿਆ। ਜਿੰਨਾ ਮਾਲ ਤੁਸੀਂ ਲਿਜਾਣਾ ਚਾਹੋ ਓਨਾ ਲਿਜਾ ਸਕਦੇ ਹੋ। ਇੱਕ ਸੂਟ ਲੈ ਲਓ, 10 ਲੈ ਲਓ, 50 ਸੂਟ ਲੈ ਲਓ, ਤੁਹਾਨੂੰ ਹਰੇਕ ਸੂਟ ਦੇ ਮਗਰ ਗਿਫਟ ਵੀ ਮਿਲੂਗਾ। ਵੀਡੀਓ ਸ਼ੇਅਰ ਕਰਨ ਵਾਲੇ ਨੂੰ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊ ਉਹਨੂੰ ਗਿਫਟ ਮਿਲੂਗਾ। ਜਦੋਂ ਸਾਡੇ 1000 ਸ਼ੇਅਰ ਪੂਰੇ ਹੋ ਗਏ ਤਾਂ 1000 ਪਰਚੀਆਂ ਪਾਈਆਂ ਜਾਣਗੀਆਂ, ਉਹਦੇ ਵਿੱਚੋਂ 5 ਪਰਚੀਆਂ ਕੱਢਾਂਗੇ, 5 ਭੈਣਾਂ ਨੂੰ ਅਸੀਂ 5 ਸੂਟ ਬਿਲਕੁਲ ਫ੍ਰੀ ਦੇਵਾਂਗੇ ਗਿਫਟ ਦੇ ਤੌਰ ਤੇ, ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਡਬਲਯੂ ਦੀ ਫਰੋਕ ਜੀ,
ਹਾਂਜੀ,
ਡਬਲਯੂ ਦੀ ਫਰੋਕ ਜੀ।
ਲਓ ਜੀ, ਡਬਲਯੂ ਬ੍ਰਾਂਡ ਦੀ ਇਹ ਆ ਲਓ ਫਰਾਕ ਹੈਗੀ ਆ, ਤੁਸੀਂ ਆ ਦੇਖੋ। ਤਾਂ ਇਹਦੇ ਨਾਲ ਕੀ ਹੈ ਜੀ ਹੋਰ? ਸਿੰਗਲ ਹੀ ਹੈ?
ਇਹ ਇਕੱਲੀ ਸਿੰਗਲੀ ਹੁੰਦੀ ਹੈ ਜੀ, ਲੋਅਰ ਤੱਕ ਹੀ ਹੁੰਦੀ ਹੈ।
ਅੱਛਾ, ਗਾਊਨ ਮੰਗੂ ਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਦੋਸਤੋ, ਮੇਰੀਆਂ ਭੈਣਾਂ ਨੂੰ ਮੈਂ ਕਹੂੰਗਾ ਫਰਾਕ ਹੈ ਜੀ ਇਹ, ਡਬਲਯੂ ਬ੍ਰਾਂਡ ਆਉਂਦਾ ਇੱਕ, ਉਸ ਬ੍ਰਾਂਡ ਦੀ ਹੈ। ਇਹ ਵੀ ਤੁਹਾਨੂੰ ਹਾਫ ਰੇਟਾਂ ਤੇ ਮਿਲੂਗੀ। ਆ ਲਓ, ਡਬਲਯੂ ਬ੍ਰਾਂਡ ਦੀਆਂ ਫਰਾਕਾਂ ਤੁਸੀਂ ਨੈੱਟ ਤੇ ਸਰਚ ਮਾਰ ਕੇ ਦੇਖਿਓ, ਡਬਲਯੂ ਬ੍ਰਾਂਡ ਹੈ, ਤਾਂ ਬਾਜ਼ਾਰ ਨਾਲੋਂ ਹਾਫ ਰੇਟ ਇੱਥੇ ਕਰ ਦਿੱਤੇ ਨੇ। ਜਿਹੜੇ ਅਸੀਂ ਫਰਾਕਾਂ ਦਿਖਾਈ ਜਾਵਾਂਗੇ, ਹਰੇਕ ਸਾਈਜ਼, ਹਰੇਕ ਡਿਜ਼ਾਈਨ, ਹਰੇਕ ਰੰਗ ਤੁਸੀਂ ਦੇਖ ਸਕਦੇ ਹੋ। ਜਿਹੜੀ ਵੀ ਆਈਟਮ ਦਿਖਾਵਾਂਗੇ ਉਹਦਾ ਹਰੇਕ ਸਾਈਜ਼, ਹਰੇਕ ਰੰਗ ਤੇ ਹਰੇਕ ਡਿਜ਼ਾਈਨ ਤੁਹਾਨੂੰ ਇੱਥੇ ਹਰ ਸਮੇਂ ਹਾਜ਼ਰ ਮਿਲੂਗਾ। ਤੇ ਰੱਖੜੀ ਸੇਲ, ਰੱਖੜੀ ਧਮਾਕਾ ਅਸੀਂ ਲਾ ਦਿੱਤਾ ਹੈ 50% ਆਫ ਰੇਟਾਂ ਤੇ। ਆਹ ਦੇਖੋ ਜੀ, ਗਲੇ ਦੇ ਉੱਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਤਾਂ ਸਰ ਤੁਸੀਂ ਇੱਕ ਵਾਰੀ ਫਟਾਫਟ ਫੜਾਈ ਚੱਲੋ ਆਈਟਮਾਂ, ਸਾਨੂੰ ਦਿਖਾਈ ਚੱਲੀਏ। ਆਹ ਦੇਖੋ ਜੀ, ਕੁੜਤਾ ਕਿੰਨਾ ਪਿਆਰਾ, ਕਿੰਨਾ ਪਿਆਰਾ ਉੱਤੇ ਵਰਕ ਹੈ ਜੀ। ਥੋੜਾ ਜਿਹਾ ਕੈਮਰਾ ਕਲੋਜ਼ ਕਰਕੇ ਦਿਖਾ ਦਿਓ ਵੀ ਜਿਹੜਾ ਵਰਕ ਹੈ ਇਹਦੇ ਉੱਤੇ ਕਿੰਨਾ ਸੋਹਣਾ ਹੋਇਆ ਹੋਇਆ। ਹਾਫ ਰੇਟਾਂ ਦੇ ਉੱਤੇ ਸਾਰਾ ਸਮਾਨ ਸੇਲ ਲਾ ਦਿੱਤੀ ਹੈ ਸਾਡੀਆਂ ਭੈਣਾਂ ਵਾਸਤੇ, ਰੱਖੜੀ ਆਫਰ, ਰੱਖੜੀ ਧਮਾਕਾ।
ਵੀਡੀਓ ਫਟਾਫਟ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸਾਡੀਆਂ ਭੈਣਾਂ ਦਾ, ਮਾਤਾਵਾਂ ਦਾ ਫਾਇਦਾ ਹੋ ਸਕੇ। ਬਾਜ਼ਾਰ ਨਾਲੋਂ ਹਾਫ ਰੇਟ ਕਰ ਦਿੱਤੇ ਨੇ, ਅੱਧੇ ਰੇਟ, ਬਿਲਕੁਲ ਜੈਨੂਅਨ ਰੇਟ ਨੇ ਜੀ। ਜਿੱਥੋਂ ਮਰਜ਼ੀ ਰੇਟਾਂ ਟਰਾਈ ਕਰ ਲਿਓ, ਬਾਜ਼ਾਰ ਦੇ ਰੇਟਾਂ ਨਾਲੋਂ ਹਾਫ ਰੇਟਾਂ ਤੇ ਤੁਹਾਨੂੰ ਇੱਥੇ ਸਾਰੀਆਂ ਆਈਟਮਾਂ ਮਿਲਣਗੀਆਂ। ਲਓ ਜੀ, ਦੇਖੀ ਚੱਲਿਓ ਡਿਜ਼ਾਈਨ ਤੁਸੀਂ। ਆ ਲਓ, ਆ ਲਓ ਜੀ, ਦੇਖ ਸਕਦੇ ਹੋ। ਤਾਂ ਮੇਰੀਆਂ ਭੈਣਾਂ ਨੂੰ ਮੈਂ ਕਹਿੰਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਰਿਸ਼ਤੇਦਾਰਾਂ ਤੱਕ ਵੀ ਵੀਡੀਓ ਪਹੁੰਚ ਸਕੇ, ਉਹ ਵੀ ਇੱਥੋਂ ਸ਼ਾਪਿੰਗ ਕਰਕੇ ਲਿਜਾਣ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਮਾਨਸਾ ਵਾਲਿਆਂ ਨੇ ਮੇਲਾ ਲਾ ਦਿੱਤਾ ਜੀ, ਮੇਲਾ। ਮਾਨਸਾ ਵਾਲਿਆਂ ਨੇ ਮੇਲਾ ਲਾ ਦਿੱਤਾ। ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਦੇ ਸ਼ੋਰੂਮ ਤੇ ਮੇਲਾ ਲੱਗ ਚੁੱਕਿਆ ਹੈ। ਬਾਜ਼ਾਰ ਨਾਲੋਂ ਹਾਫ ਰੇਟਾਂ ਤੇ ਲੁੱਟ ਪਾ ਦਿੱਤੀ ਹੈ। ਇਹ ਸ਼ੋਰੂਮ ਹੈ ਜਿਹੜਾ ਕੱਪੜੇ ਦਾ ਕੰਮ ਛੱਡ ਛੱਡ ਰਹੇ ਨੇ, ਹੋਰ ਕੰਮ ਕਰਨਗੇ, ਇਸ ਕਰਕੇ ਇਹਨਾਂ ਨੇ ਆਫਰ ਲਾ ਦਿੱਤੀ ਹੈ ਆਪਦੀਆਂ ਸਾਡੀਆਂ ਭੈਣਾਂ ਵਾਸਤੇ। ਆਹ ਦੇਖੋ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਹੈ। ਆ ਲਓ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਡੋਲਸੀ ਕਲੈਕਸ਼ਨ ਜੋਗੇ ਵਾਲਿਆਂ ਦਾ ਹੋਲਸੇਲ ਦੀ ਕੱਪੜੇ ਦੀ ਦੁਕਾਨ। ਤਾਂ ਇਹਨਾਂ ਨੇ ਸ਼ੋਰੂਮ ਇਹ ਕੱਪੜੇ ਦਾ ਜਿਹੜਾ ਉਹ ਸ਼ੋਰੂਮ ਸਾਰਾ ਸਟਾਕ ਕਲੀਅਰ ਕਰਨਾ ਹੈ, ਕੱਪੜੇ ਦਾ ਕੰਮ ਬੰਦ ਕਰਨਾ ਹੈ, ਇਸ ਕਰਕੇ 50% ਡਿਸਕਾਊਂਟ ਹੈ। ਬਾਜ਼ਾਰ 'ਚ ਜਿੱਥੇ ਮਰਜ਼ੀ ਰੇਟ ਪਤਾ ਕਰ ਲਿਓ, ਉਹ ਬਾਜ਼ਾਰ ਨਾਲੋਂ ਅੱਧ ਰੇਟਾਂ ਤੇ ਇਹਨਾਂ ਨੇ ਸੇਲ ਲਾ ਦਿੱਤੀ ਹੈ। ਕ੍ਰੌਪ ਟੌਪ, ਲੇਡੀ ਸੂਟ, ਜੋ ਮਰਜ਼ੀ ਆਈਟਮ ਲੈਣੀ ਹੋਵੇ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਜੀ ਲੋਕੇਸ਼ਨ। ਇੱਧਰ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਮਾਰ ਦਿਓ। ਇਹ ਸੜਕ ਆਉਂਦੀ ਹੈ ਜਿਹੜਾ ਬੱਸ ਅੱਡੇ ਦੇ ਨੇੜੇ ਪੈਟਰੋਲ ਪੰਪ ਹੈ, ਪੈਟਰੋਲ ਪੰਪ ਤੋਂ ਸਿੱਧਾ ਆਉਣਾ ਹੈ। ਜੇ ਇੱਥੇ ਪਤਾ ਕਰਨਾ ਕਿ ਤਾਂ ਪੁੱਛ ਲੈਣਾ ਹੈ ਵੀ ਜਿਹੜਾ ਰਮਨ ਸਿਨੇਮਾ ਜੀ ਉੱਥੇ ਜਾਣਾ ਹੈ। ਇੱਥੇ ਮਿੱਠੂ ਕਬਾੜੀ ਦਾ ਪੁਰਾਣਾ ਘਰ ਹੁੰਦਾ ਸੀਗਾ ਤੇ ਇੱਥੇ ਸੰਦੀਪ ਛੋਲੇ ਭਟੂਰਿਆਂ ਵਾਲਾ ਵੀ ਮਸ਼ਹੂਰ ਹੈ। ਠੀਕ ਹੈ ਜੀ, ਜੋਗੇ ਵਾਲਿਆਂ ਦਾ ਸ਼ੋਰੂਮ ਪੁੱਛ ਲੈਣਾ, ਡੋਲਸੀ ਕਲੈਕਸ਼ਨ। ਤੇ ਆਹ ਸੜਕ ਹੈ ਜਿਹੜੀ ਇਹ ਛੋਟੀ ਮਾਨਸਾ ਨੂੰ ਜਾਂਦੀ ਹੈ ਜੀ। ਇਸ ਰੋਡ ਦੇ ਉੱਪਰ ਤੁਸੀਂ ਆਉਣਾ ਤਾਂ ਇਹ ਰੋਡ ਦੇ ਉੱਪਰ ਆ ਜਿਹੜਾ ਸ਼ੋਰੂਮ ਹੈ ਜੋਗੇ ਵਾਲਿਆਂ ਦਾ, ਇਹ ਮਸ਼ਹੂਰ ਸ਼ੋਰੂਮ ਹੈ ਜੀ। ਸਾਹਮਣੇ ਕੈਮਰਾਮੈਨ ਜੀ ਨੂੰ ਕਹੂੰਗਾ ਬੋਰਡ ਲੱਗਿਆ ਹੋਇਆ, ਸੇਲ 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 ਲਿਖਿਆ ਹੋਇਆ ਹੈ। ਤਾਂ ਇਹਨਾਂ ਨੇ ਵਾਕਈ ਸੇਲ ਲਾ ਦਿੱਤੀ ਹੈ, ਜਿਹੜੇ ਰੇਟ ਨੇ ਬਾਜ਼ਾਰ ਨਾਲੋਂ ਹਾਫ ਰੇਟ ਕਰ ਦਿੱਤੇ ਨੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰੋ, ਫੋਨ ਘੁਮਾਓ, ਜਾਣਕਾਰੀ ਪਾਓ। ਡੋਲਸੀ ਕਲੈਕਸ਼ਨ ਵਾਲਿਆਂ ਨੇ ਤੁਹਾਡੇ ਵਾਸਤੇ ਮੇਲਾ ਲਾ ਦਿੱਤਾ, ਰੱਖੜੀ ਸੇਲ ਮੇਲਾ, ਆਫਰਾਂ ਲੱਗ ਚੁੱਕੀਆਂ ਨੇ ਜੀ 50% ਡਿਸਕਾਊਂਟ ਰੇਟਾਂ ਤੇ। ਮੈਂ ਆਪਦੀਆਂ ਭੈਣਾਂ ਨੂੰ ਕਹੂੰਗਾ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕ ਇਹਦਾ ਮੌਕੇ ਦਾ ਫਾਇਦਾ ਉਠਾ ਲੈਣ। ਤਾਂ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਗਿਫਟ ਵੀ ਦਿੱਤਾ ਜਾਊਗਾ। ਪੰਜ ਭੈਣਾਂ ਨੂੰ ਅਸੀਂ ਪੰਜ ਸੂਟ ਫ੍ਰੀ ਦੇਵਾਂਗੇ ਵੀਡੀਓ ਸ਼ੇਅਰ ਕਰਨ ਵਾਲੀਆਂ ਨੂੰ। ਤਾਂ ਤੁਸੀਂ ਪਹੁੰਚ ਜਾਓ ਫਟਾਫਟ ਇੱਥੇ ਡੋਲਸੀ ਕਲੈਕਸ਼ਨ ਦੇ ਸ਼ੋਰੂਮ ਤੇ।